Skill India programme ਦੇ ਤਹਿਤ ਪੰਜਾਬ ਸਕਿੱਲ ਮੁਕਾਬਲੇ ਦੇ ਵਿੱਚ ਬਰਨਾਲਾ ਦੇ ਪਿੰਡ ਗਹਿਲ ਦੀ ਰਹਿਣ ਵਾਲੀ ਸੁਮਨਪ੍ਰੀਤ ਨੇ ਸੂਬਾ ਪੱਧਰੀ ਮੁਕਾਬਲੇ ਦੇ ਵਿੱਚ ਦੂਜਾ ਸਥਾਨ ਹਾਸਲ ਕਰਕੇ ਇਲਾਕੇ ਦਾ ਮਾਣ ਵਧਾਇਆ ਹੈ ਤੇ ਸਿਲਵਰ ਮੈਡਲ ਹਾਸਲ ਕੀਤਾ ਹੈ। ਇਸ ਤੋਂ ਬਾਅਦ ਬਰਨਾਲਾ ਪਹੁੰਚਣ ਤੇ ਸਥਾਨਕ ਲੋਕਾਂ ਵੱਲੋਂ ਸੁਮਨਪ੍ਰੀਤ ਦਾ ਬੱਸ ਸਟੈਂਡ ਦੇ ਉੱਪਰ ਹਾਰ ਪਾ ਕੇ ਤੇ ਮਠਿਆਈ ਖਵਾ ਕੇ ਸ਼ਾਨਦਾਰ ਸਵਾਗਤ ਕੀਤਾ ਗਿਆ ਤੇ ਸੁਮਨਪ੍ਰੀਤ ਕੌਰ ਨੇ ਦੱਸਿਆ ਕਿ ਉਸ ਦੀ ਚੋਣ concrete ਨਿਰਮਾਣ ਦੇ ਵਿੱਚ ਪ੍ਰੀ ਸਕਰੀਨਿੰਗ ਦੇ ਤਹਿਤ ਹੋਈ ਸੀ, ਜਦਕਿ ਇਸ ਪੱਧਰ ਤੇ ਪਹੁੰਚਣ ਦੇ ਲਈ Practicle ਪ੍ਰੀਖਿਆ ਵੀ ਦੇਣੀ ਹੁੰਦੀ ਹੈ ਤੇ ਉਸ ਤੋਂ ਬਾਅਦ ਉਸ ਨੂੰ ਕੌਮੀ ਪੱਧਰ ਤੇ ਦਿੱਲੀ ਦੇ ਵਿੱਚ ਵੀ ਆਪਣੀ ਕਾਬਲੀਅਤ ਵਿਖਾਉਣ ਦਾ ਮੌਕਾ ਮਿਲਿਆ ਹੈ।
Punjab Skill Development Mission under through Bhagwant Mann Singh ji ਨੇ ਚਲਵਾਈ ਹੋਈ ਇਹ ਸਕੀਮ ਹੈ ਤੇ ਉਹਦੇ ਅੰਡਰ ਥਰੂ ਮੈਂ ਕੰਪੀਟੀਸ਼ਨ ਵਿੱਚ ਪਾਰਟੀਸਪੇਟ ਕਰਿਆ, ਜੋ ਕਿ ਆਨਲਾਈਨ Exam ਹੋਇਆ ਸੀ, ਜਿਸ ਦੇ ਅੰਦਰ ਥਰੂ ਮੇਰੀ ਸਿੱਧੀ ਸਟੇਟ ਲੈਵਲ ਤੇ selection ਹੋਈ ਸੀ।
ਕੀ ਮਹਿਸੂਸ ਕਰਦੇ ਹੋ? ਬਹੁਤ ਵੱਡੀ ਪ੍ਰਾਪਤੀ ਹੈ, ਪੜ੍ਹਾਈ ਦੇ ਨਾਲ ਨਾਲ ਜਿਹੜੀ ਸਹਾਇਕ ਗਤੀਵਿਧੀਆਂ ਵੀ ਜੇਕਰ ਦੇਖੀ ਜਾਵੇ, ਚਾਂਦੀ ਦਾ ਮੈਡਲ ਜਿੱਤ ਕੇ ਆਏ ਹੋ, ਕੀ ਮਹਿਸੂਸ ਕਰਦੇ ਹੋ?
ਮੈਨੂੰ ਬਹੁਤ ਹੀ ਮਾਣ ਫੀਲ ਹੋ ਰਿਹਾ ਤੇ ਇਸ ਸਾਰੇ ਕੰਪੀਟੀਸ਼ਨ ਦਾ ਕ੍ਰੈਡਿਟ ਮੈਂ ਆਪਣੇ ਪੇਰੈਂਟਸ ਨੂੰ, ਮੇਰੇ ਗੁਰੂ ਜੀ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਨੂੰ ਤੇ ਮੇਰੇ ਅਧਿਆਪਕ ਸਰਦਾਰ ਹਰਚਰਨ ਸਿੰਘ ਸਰ ਜੀ ਨੂੰ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਮੈਨੂੰ ਇਸ ਚੀਜ਼ ਲਈ ਅੱਗੇ ਆਉਣ ਲਈ ਮੋਟੀਵੇਟ ਕਰਿਆ।
ਕਿਵੇਂ ਦਾ ਕੰਪੀਟੀਸ਼ਨ, ਕਿੱਦਾਂ ਦੇ ਕੁਐਸਚਨ ਸੀਗੇ, ਕੀ ਇਹਦਾ ਬੇਸ ਸਬਜੈਕਟ ਕੀ ਸੀ?
ਇਹ ਇਸ ਦੇ ਵਿੱਚ ਸਿਰਫ ਆਪਣੇ ਸਿਵਲ ਦੇ ਕੁਐਸਚਨ ਸਨ, ਜਿਹਦੇ ਵਿੱਚ ਕਿ ਬੀਮ ਕਿੰਨੇ ਤਰ੍ਹਾਂ ਦਾ ਹੁੰਦਾ ਹੈ, ਇਸ ਦੇ ਵਿੱਚ ਕਿੰਨਾ ਮਟੀਰੀਅਲ ਯੂਜ਼ ਹੁੰਦਾ ਹੈ, ਸੀਮੈਂਟ ਬਾਰੇ ਇਹ ਚੀਜ਼ਾਂ ਪੁੱਛੀਆਂ ਗਈਆਂ ਸਨ।
ਕਿਹੜੀ ਸੰਸਥਾ ਵੱਲੋਂ ਤੁਸੀਂ ਅਪਲਾਈ ਕੀਤਾ ਹੈ?
ਇਹ ਪੰਜਾਬ ਸਕਿੱਲ ਡਿਵੈਲਪਮੈਂਟ ਮਿਸ਼ਨ ਸੀ, ਇਹਦੇ ਆਨਲਾਈਨ ਵੈਬਸਾਈਟ ਹੈ ਤੇ ਇਹਦੇ ਥਰੂ ਹੀ ਮੈਂ ਅਪਲਾਈ ਕੀਤਾ ਸੀ।
ਹੁਣ ਕਿਹੜੀ ਸੰਸਥਾ ਦੇ ਸਟੂਡੈਂਟ ਹੋ?
ਹੁਣ ਮੈਂ ਸੰਤ ਬਾਬਾ ਅਤਰ ਸਿੰਘ ਪੋਲੀਟੈਕਨੀਕਲ ਕਾਲਜ ਬੜਬੜ ਬਰਨਾਲਾ ਵਿੱਚ ਸਿਵਲ ਇੰਜੀਨੀਅਰਿੰਗ ਦਾ ਕੋਰਸ ਕਰ ਰਹੀ ਹਾਂ। ਮੇਰਾ 5th semester ਚੱਲ ਰਿਹਾ।
ਕੀ ਪੈਗਾਮ ਦੇਣਾ ਚਾਹੋਗੇ ਆਪਣੇ ਆਪ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ?
ਮੈਂ ਬਸ ਇਹੀ ਪੈਗਾਮ ਦੇਣਾ ਚਾਹੂੰਗੀ ਵੀ ਕੁੜੀਆਂ ਵੀ ਕਿਸੇ ਤੋਂ ਘੱਟ ਨਹੀਂ ਹੁੰਦੀਆਂ, ਕੁੜੀਆਂ ਨੂੰ ਵੀ ਵੱਧ ਚੜ੍ਹ ਕੇ ਅੱਗੇ ਹਿੱਸਾ ਲੈਣਾ ਚਾਹੀਦਾ ਹੈ। ਬਸ ਉਹ ਆਪਣੇ ਪੇਰੈਂਟਸ ਨੂੰ ਮਾਣ ਫੀਲ ਕਰਵਾ ਸਕਣ। ਕੁੜੀਆਂ ਨੂੰ ਅੱਗੇ ਆਉਣਾ ਜ਼ਰੂਰ ਚਾਹੀਦਾ ਔਰ ਮਤਲਬ ਅੱਜ ਕੱਲ੍ਹ ਦੀ ਜੋ ਪੀੜ੍ਹੀ ਹੈ ਜੋ ਚੱਲ ਰਹੀ ਆ, ਉਹਨੂੰ ਪਿਛਾੜ ਕੇ ਅੱਗੇ ਵਧਣਾ ਚਾਹੀਦਾ ਹੈ।
Jagbani ਟੀਵੀ ਲਈ ਵਿਨੀਤ ਸ਼ਰਮਾ ਦੀ ਰਿਪੋਰਟ।